ਗੱਲ ਕਰੀਏ ਸਿੰਗਰ ਰਾਜਵੀਰ ਦੀ, ਰਾਜਵੀਰ ਨੂੰ ਅੱਜ ਸੱਤ ਦਿਨ ਹੋ ਚੁੱਕੇ ਨੇ ਹਸਪਤਾਲ ਫੋਰਟਿਸ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਔਰ ਪੰਜਾਬ ਦੇ ਦਿੱਗਜ ਸਿੰਗਰ ਨੇ ਜਿਹੜੇ, ਉਹ ਵੀ ਉਹਨਾਂ ਦੀ ਖਬਰ ਲਈ ਪਹੁੰਚ ਰਹੇ ਨੇ, ਭਾਵੇਂ ਰਾਜਨੀਤਿਕ ਹੋਣ ਭਾਵੇਂ ਸਿੰਗਰ ਹੋਣ। ਇਹ ਰਾਜਵੀਰ ਦੀ ਸਿਹਤ ਲਈ ਰੱਬ ਕੋਲੋਂ ਅਰਦਾਸ ਕਰ ਰਹੇ ਨੇ ਕਿ ਇਹਨਾਂ ਦੀ ਸਿਹਤ ਜਲਦ ਤੋਂ ਜਲਦ ਠੀਕ ਹੋਵੇ ਔਰ ਉਹਨਾਂ ਦੀ ਸਿਹਤ ਹੈ ਜਿਹੜੀ, ਸੱਤ ਦਿਨ ਹੋ ਚੁੱਕੇ ਨੇ ਅੱਜ, ਉਹਨਾਂ ਦੀ ਸਿਹਤ ਦੇ ਵਿੱਚ ਕੋਈ ਵੀ ਸੁਧਾਰ ਨਹੀਂ ਆ ਰਿਹਾ। ਪਸ਼ੂ ਦੇ ਕਾਰਨ ਇਹ ਐਕਸੀਡੈਂਟ ਹੋਇਆ, ਜਿਸ ਕਾਰਨ ਉਹਨਾਂ ਨੂੰ ਅੱਜ ਹਸਪਤਾਲ ਦੇ ਵਿੱਚ ਉਹ ਦਾਖਲ ਨੇ ਪਿਛਲੇ ਸੱਤ ਦਿਨ ਤੋਂ। ਅਵਾਰਾ ਪਸ਼ੂਆਂ ਦੇ ਕਾਰਨ ਇਹੋ ਜਿਹੇ ਵੱਡੇ ਹਾਦਸੇ ਵਾਪਰ ਜਾਂਦੇ ਨੇ। ਸਰਕਾਰਾਂ ਨੂੰ ਚਾਹੀਦਾ ਹੈ, ਜਦੋਂ ਅਸੀਂ ਗਊ ਟੈਕਸ ਹੈ ਜਿਹੜਾ ਉਹ ਬਿੱਲ ਦੇ ਵਿੱਚ ਲੱਗ ਕੇ ਆਉਂਦਾ ਹੈ ਔਰ ਜਿਹੜੀ ਪਬਲਿਕ ਹੈ ਉਹ ਗਊ ਟੈਕਸ ਹੈ ਜਿਹੜਾ ਉਹ ਭਰਦੀ ਹੈ, ਪਰ ਫਿਰ ਵੀ ਜਦੋਂ ਇਹੋ ਜਿਹੇ ਹਾਦਸੇ ਵਾਪਰ ਜਾਂਦੇ ਨੇ ਤਾਂ ਜਿਹੜੇ ਲੋਕ ਨੇ, ਉਹਨਾਂ ਦੇ ਘਰ ਦੇ ਨੇ, ਉਹਨਾਂ ਨੂੰ ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਰਾਜਵੀਰ ਪਿਛਲੇ ਸੱਤ ਦਿਨ ਤੋਂ ਹਸਪਤਾਲ ਦੇ ਵਿੱਚ ਦਾਖਲ ਨੇ। ਅਸੀਂ ਵੀ ਕਾਮਨਾ ਕਰਦੇ ਹਾਂ ਕਿ ਉਹ ਜਲਦ ਤੋਂ ਜਲਦ ਰਾਜੀ ਹੋਣ ਔਰ ਆਪਣੇ ਘਰ ਪਹੁੰਚ ਸਕਣ। ਸੋ ਤੁਹਾਨੂੰ ਵੀ ਇਹੀ ਅਪੀਲ ਹੈ ਕਿ ਅਰਦਾਸ ਕਰੋ ਕਿ ਰਾਜਵੀਰ ਜਲਦ ਤੋਂ ਜਲਦ ਠੀਕ ਹੋ ਜਾਣ ਔਰ ਆਪਣੇ ਘਰ ਨੂੰ ਪਰਤਣ।